ਸਤਿ ਸ੍ਰੀ ਅਕਾਲ ਦੋਸਤੋ, ਦੇਸੀ ਮੁਰਗੀ ਪਾਲਣ। ਅੱਜ ਤੁਹਾਨੂੰ ਦੱਸਾਂਗੇ ਕਿ ਇੱਕ ਦਿਨ ਦਾ ਚੂਜ਼ਾ ਕਿਵੇਂ ਪਾਲਿਆ ਜਾਂਦਾ ਹੈ ਤੇ ਕਿਹੜੀ ਕਿਹੜੀ ਚੂਜ਼ੇ ਨੂੰ ਫੀਡ ਪਾਈ ਜਾਂਦੀ ਹੈ ਤੇ ਕਿੱਦਾਂ ਦੇ ਕੰਮ ਚੂਜ਼ੇ ਪਾਲਣ ਲਈ ਕੀਤੇ ਜਾਂਦੇ ਹਨ। ਤਾਂ ਇਸ ਵੀਡੀਓ 'ਚ ਸਾਰਾ ਕੁਝ ਦੱਸਾਂਗੇ, ਤਾਂ ਵੀਡੀਓ ਨੂੰ ਸਕਿੱਪ ਨਾ ਕਰਨਾ, ਵੀਡੀਓ ਨੂੰ ਪੂਰਾ ਦੇਖਣਾ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਹੋਰ ਵੀ ਮੁਰਗੀ ਪਾਲਣ ਦੀਆਂ ਨਵੀਆਂ ਤੋਂ ਨਵੀਆਂ ਵੀਡੀਓ ਪ੍ਰਾਪਤ ਹੋ ਸਕਣ। ਸਭ ਤੋਂ ਪਹਿਲਾਂ ਇੱਕ ਦਿਨ ਤੋਂ ਹੈਚਰੀ ਚੂਚਾ ਆਇਆ ਤਾਂ ਜਿਹੜੀ ਜਗ੍ਹਾ 'ਤੇ ਪਾਲਣਾ ਹੈ, ਉਸ ਜਗ੍ਹਾ ਦੀ ਚੰਗੀ ਤਰ੍ਹਾਂ ਸਫਾਈ ਕਰਨਾ ਜ਼ਰੂਰੀ ਹੈ। ਸਫਾਈ ਕਰਨ ਨਾਲ ਜਿੰਨਾ ਵੀ ਇਨਫੈਕਸ਼ਨ ਹੋਵੇਗਾ ਤਾਂ ਸਾਰਾ ਖਤਮ ਹੋ ਜਾਵੇਗਾ। ਤਾਂ ਉਸ ਥਾਂ ਦੀ ਚੰਗੀ ਤਰ੍ਹਾਂ ਸਫਾਈ ਕਰ ਲਓ। ਤਾਂ ਫਿਰ ਥੱਲੇ ਲੱਕੜ ਦਾ ਗਰਮ ਬੂਰਾ ਪਾ ਦਿਓ, ਕਿਉਂਕਿ ਲੱਕੜ ਦਾ ਬੂਰਾ ਗਰਮ ਹੁੰਦਾ ਹੈ। ਤੇ ਹੋਰ ਹੀਟਰ ਵਗੈਰਾ ਜਾਂ ਬਲਬ ਜਾਂ ਸਰਚ ਲਾਈਟਾਂ ਅੰਦਰ ਲਗਾਓ, ਤਾਂ ਜੋ ਜਿਹੜੇ ਫਾਰਮ ਜਾਂ ਕਮਰੇ ਅੰਦਰ ਪਾਲਣਾ ਹੈ ਚੂਜ਼ਾ, ਉਸ ਦਾ ਤਾਪਮਾਨ ਹੋਣਾ ਜ਼ਰੂਰੀ ਹੈ, ਕਿਉਂਕਿ ਤਾਪਮਾਨ 30 ਤੋਂ 35 ਡਿਗਰੀ ਦੇ ਵਿਚਕਾਰ ਹੋਣਾ ਚਾਹੀਦਾ ਹੈ, ਤਾਂ ਚੂਜ਼ਾ ਤਾਂ ਹੀ ਸਹੀ ਪਲੇਗਾ। ਤਾਂ ਛੋਟੇ ਚੂਜ਼ੇ ਨੂੰ ਜੇ ਪ੍ਰਬੰਧ ਨਹੀਂ ਕਰਾਂਗੇ ਤਾਂ ਛੋਟੇ ਚੂਜ਼ੇ ਨੂੰ ਠੰਡ ਲੱਗ ਜਾਂਦੀ ਹੈ। ਤਾਂ ਚੂਜ਼ਾ ਗਰਮੈਸ਼ ਵਿੱਚ ਰਹਿਣਾ ਪਸੰਦ ਕਰਦਾ ਹੈ, ਤਾਂ ਹੀ ਇਕੱਠਾ ਨਹੀਂ ਚੂਜ਼ਾ ਹੋਵੇਗਾ। ਜੇ ਗਰਮੈਸ਼ ਨਹੀਂ ਕਮਰੇ ਦੀ ਤਾਂ ਚੂਜ਼ਾ ਇਕੱਠਾ ਸਟਾਰਟ ਹੋਣਾ ਸ਼ੁਰੂ ਕਰ ਦੇਵੇਗਾ, ਤਾਂ ਇੱਕ ਦੂਜੇ ਦੇ ਉੱਪਰ ਚੜ੍ਹ ਚੜ੍ਹ ਕੇ ਚੂਜ਼ੇ ਮਰ ਜਾਣਗੇ, ਤਾਂ ਬਹੁਤ ਹੀ ਮੁਰਗੀ ਪਾਲਣ ਵਾਲੇ ਨੂੰ ਨੁਕਸਾਨ ਹੋ ਸਕਦਾ ਹੈ। ਇਸ ਲਈ ਫਾਰਮ ਜਾਂ ਜਿਹੜੇ ਕਮਰੇ ਅੰਦਰ ਚੂਜ਼ਾ ਪਾਲਣਾ ਹੈ, ਉਸ ਦਾ ਤਾਪਮਾਨ ਬਣਾਈ ਰੱਖੋ ਤਾਂ ਜੋ ਚੂਜ਼ਾ ਸਹੀ ਸਲਾਮਤ ਪਲ ਸਕੇ। ਤਾਂ ਪਹਿਲੇ ਦਿਨ ਚੂਜ਼ੇ ਨੂੰ ਗੁੜ ਦਾ ਪਾਣੀ ਪਿਲਾਉਣਾ ਹੈ। ਗੁੜ ਦਾ ਪਾਣੀ ਸਾਰਾ ਪੂਰਾ ਦਿਨ ਲਈ ਪਿਲਾਉਣਾ ਹੈ। ਗੁੜ ਦਾ ਪਾਣੀ ਪਿਲਾਉਣ ਨਾਲ ਚੂਜ਼ਾ ਜਿੰਨੀ ਵੀ ਦੂਰੋਂ ਚੱਲ ਕੇ ਆਇਆ ਹੁੰਦਾ ਹੈ, ਤਾਂ ਚੂਜ਼ੇ ਨੂੰ ਕੋਈ ਵੀ ਪ੍ਰੋਬਲਮ ਨਹੀਂ ਹੁੰਦੀ। ਤਾਂ ਚੂਜੇ ਦੇ ਅੰਦਰ ਇਨਫੈਕਸ਼ਨ ਬਣ ਜਾਂਦੀ ਹੈ, ਜੋ ਕਿ ਗੁੜ ਦਾ ਪਾਣੀ ਇਨਫੈਕਸ਼ਨ ਨੂੰ ਦੂਰ ਕਰ ਦਿੰਦਾ ਹੈ ਅਤੇ ਸਾਰਾ ਸਰੀਰ ਚੂਜੇ ਦਾ ਸਾਫ਼ ਕਰ ਦਿੰਦਾ ਹੈ। ਜਿਵੇਂ 500 ਚੂਜੇ ਨੂੰ 500 ਗ੍ਰਾਮ ਗੁੜ ਅਤੇ 4 ਲੀਟਰ ਪਾਣੀ ਵਿੱਚ ਉਬਾਲ ਕੇ, ਤਾਂ ਜਿੰਨੇ 15 ਛੋਟੇ ਡਰਿੰਕਰ ਚੋਂ ਅੱਧਾ ਅੱਧਾ ਕੱਪ ਪਾਉਣਾ ਜ਼ਰੂਰੀ ਹੈ, ਜਾਂ ਕੱਪ ਜਾਂ ਕੁੱਪੀ ਨਾਲ ਅੱਧਾ ਅੱਧਾ ਸਾਰੇ ਡਰਿੰਕਰਾਂ ਨੂੰ ਗੁੜ ਦੇ ਪਾਣੀ ਨਾਲ ਭਰ ਦਿਓ, ਤਾਂ ਪੂਰੇ ਦਿਨ ਲਈ ਗੁੜ ਦਾ ਪਾਣੀ ਦਿਓ। ਤਾਂ ਪਹਿਲਾਂ ਜੋ ਬਜ਼ਾਰੀ ਫੀਡ ਆਉਂਦੀ ਹੈ, ਤਾਂ ਪਹਿਲਾਂ ਫੀਡ ਨਹੀਂ ਚਲਾਉਣੀ। ਤਾਂ ਘਰ 'ਚ ਕੋਈ ਦਾਣਾ ਕਾਨੀ ਦਾ ਪਿਹਾਇਆ ਹੋਇਆ ਚੂਰਾ ਹੁੰਦਾ ਹੈ, ਤਾਂ ਉਸ ਚੂਰੇ ਨੂੰ 2 ਘੰਟੇ ਲਈ ਛੋਟੇ ਚੂਜੇ ਨੂੰ ਦਿਓ, ਤਾਂ ਜੋ ਚੂਜਾ ਸਹੀ ਸਲਾਮਤ ਅੱਗੇ ਪਲ ਸਕੇ। ਜੇ ਤੁਸੀਂ ਬਜ਼ਾਰੀ ਫੀਡ ਪਹਿਲਾਂ ਦਿਓਗੇ ਤਾਂ ਚੂਜੇ ਨੂੰ ਹੋਰ ਹੀ ਸਰੀਰ ਵਿੱਚ ਖਰਾਬ ਕਰੇਗੀ, ਤਾਂ ਇਨਫੈਕਸ਼ਨ ਆਦਿ ਦਾ ਡਰ ਹੋਵੇਗਾ। ਤਾਂ ਪਹਿਲਾਂ ਘਰ ਦਾ ਬਣਾ ਬਣਾਇਆ ਖਾਣਾ ਹੀ ਦਿਓ, ਜੋ ਜਿਵੇਂ ਮੱਕੀ ਦਾ ਪਿਹਾਇਆ ਚੂਰਾ ਜਾਂ ਚੌਲਾਂ ਦੀ ਕਣੀ ਹੀ ਪਹਿਲੇ 2 ਘੰਟੇ ਲਈ ਦਿਓ। ਗੁੜ ਦਾ ਪਾਣੀ ਪਿਲਾਉਣ, ਸਾਰਾ ਦਿਨ ਗੁੜ ਦਾ ਪਾਣੀ ਪਿਲਾਓ। ਸੁਬਾਹ ਤੋਂ ਸਵੇਰ ਤੱਕ ਗੁੜ ਦਾ ਪਾਣੀ ਪਿਲਾਓ ਅਤੇ ਸ਼ਾਮ ਨੂੰ ਚੂਜੇ ਨੂੰ ਘਰ ਦਾ ਬਣਾਇਆ ਹੋਇਆ ਦਾਣਾ ਦਿਓ, ਤਾਂ ਚੂਜਾ ਅੱਗੇ ਸਹੀ ਸਲਾਮਤ ਪਲ ਸਕੇ। ਤਾਂ ਫਿਰ 2 ਘੰਟੇ ਬਾਅਦ ਫ੍ਰੀ ਸਟਾਰਟਰ ਫੀਡ ਆਉਂਦੀ ਹੈ, ਉਹ ਚਲਾਓ। ਫ੍ਰੀ ਸਟਾਰਟਰ ਫੀਡ ਲਗਾਤਾਰ 10 ਦਿਨ ਲਈ ਪਾਉਣੀ ਹੈ। ਤਾਂ ਅੱਗੇ ਫੀਡ ਆਉਂਦੀ ਹੈ ਸਟਾਰਟਰ ਫੀਡ। ਜਿੰਨਾ ਚਿਰ ਮੁਰਗੇ ਦਾ weight 2 kilo ਦੇ ਬਰਾਬਰ ਨਹੀਂ ਹੋ ਜਾਂਦਾ, ਤਾਂ ਸਟਾਰਟਰ ਫੀਡ ਚਲਾਉਂਦੇ ਰਹੋ। ਤਾਂ ਅੱਗੇ ਜ਼ਿਆਦਾ weight ਵਧਾਉਣਾ ਹੈ, 4, 5-5 ਕਿਲੋ ਦਾ ਕਰਨਾ ਹੈ, ਤਾਂ ਫਿਨਿਸ਼ਰ ਫੀਡ ਪਾਉਂਦੇ ਰਹੋ। ਤਾਂ ਇੰਨੀ ਜਾਣਕਾਰੀ ਦਿੰਦੇ ਹੋਏ ਅਲਵਿਦਾ ਕਹਿੰਦੇ ਹਾਂ ਕਿ ਚੂਜਾ ਪਾਲਣ ਲਈ ਸਮੇਂ-ਸਮੇਂ ਟਾਈਮ ਦਾ ਖਿਆਲ ਕਰਦੇ ਰਹੋ, ਤਾਂ ਜੋ ਸਹੀ ਸਲਾਮਤ ਚੂਜਾ ਪਲ ਸਕੇ। ਤਾਂ ਦੇਖਭਾਲ ਸਮੇਂ-ਸਮੇਂ ਟਾਈਮ ਕਰਦੇ ਰਹੋ।